ਹੈਲੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਬਹੁਤ ਸਾਰੀਆਂ ਫੋਨ ਕਾਲਸ ਤੇ ਬਹੁਤ ਸਾਰੇ ਕਮੈਂਟ ਮੈਨੂੰ ਮਿਲੇ ਜਿਸ ਵਿੱਚ ਦਿੱਕਤ ਸੀ ਉਹਨਾਂ ਦੀਆਂ ਜ਼ਮੀਨਾਂ, ਜਾਇਦਾਦਾਂ ਜਾਂ ਪੈਸਾ ਮਾਰ ਲੈਣ ਦੀਆਂ। ਇਨਸਾਫ ਮੰਗ ਰਹੇ ਸੀ ਕਿ ਕੀ ਕੀਤਾ ਜਾਏ। ਸੋ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਕੀ ਤੁਸੀਂ ਜਾਣਦੇ ਹੋ ਕਿ ਜਿਹੜੀ ਜ਼ਮੀਨ ਜਾਂ ਪੈਸਾ ਤੁਸੀਂ ਚਲਾਕੀ ਨਾਲ ਦੂਜੇ ਦਾ ਮਾਰਿਆ ਆ, ਉਹ ਤੁਹਾਡੀ ਆਉਣ ਵਾਲੀ ਨਸਲ ਲਈ ਸੱਪ ਬਣ ਕੇ ਬੈਠਾ ਕੁੰਡਲੀ ਮਾਰ ਕੇ, ਤੇ ਉਹਨੇ ਦੇਰ ਸਵੇਰ ਡਸਣਾ ਹੀ ਡਸਣਾ। ਸਾਵਧਾਨ ਹੋ ਜਾਓ। ਜੇ ਤੁਸੀਂ ਕਿਸੇ ਬਜ਼ੁਰਗ ਦੀਆਂ ਅੱਖਾਂ 'ਚ ਹੰਝੂ ਦੇ ਕੇ ਉਹਦਾ ਪੁੱਤ ਜਾਂ ਉਸ ਦੀ ਜਾਇਦਾਦ ਖੋਹ ਲਈ ਆ, ਤਾਂ Shani Dev ਦੀ ਅਦਾਲਤ 'ਚ ਤੁਹਾਡੀ ਤਬਾਹੀ ਦੀ ਤਰੀਕ ਲਿਖੀ ਜਾ ਚੁੱਕੀ ਹੈ। ਇਹ ਅੰਤਿਮ ਸੱਚ ਹੈ। Paraya Haq ਖਾਣਾ ਸਿਰਫ ਇਹ ਨਾ ਸਮਝਿਓ ਕਿ ਪੈਸੇ ਦੀ ਚੋਰੀ ਆ, ਨਾ ਜੀ ਨਾ, ਬਲਕਿ ਆਪਣੀ ਕਿਸਮਤ ਨੂੰ ਖੁਦ ਅੱਗ ਲਗਾ ਰਹੇ ਹਾਂ। ਅੱਜ ਜਾਣਿਓ ਮੇਰੀ ਇਸ ਵੀਡੀਓ 'ਚ ਕਿਵੇਂ ਤੁਹਾਡੇ ਮਾੜੇ ਕਰਮ ਤੁਹਾਡੇ ਗ੍ਰਹਿਾਂ ਨੂੰ ਤੁਹਾਡਾ ਜਾਨੀ ਦੁਸ਼ਮਣ ਬਣਾ ਦਿੰਦਾ ਹੈ। ਮੈਂ Dr 13 Kaur ਲੈ ਕੇ ਆਈ ਹਾਂ ਉਹ ਵੀਡੀਓ ਜੋ ਸਮਾਜ ਵਿੱਚ ਫੈਲੀ ਬੇਈਮਾਨੀ, ਲਾਲਚ, ਲਾਲਚੀ ਰਿਸ਼ਤੇ ਤੇ Paraya Haq ਮਾਰਨ ਦੀ ਅਸਲੀਅਤ ਨੂੰ ਵੈਦਿਕ ਜੋਤਿਸ਼ ਦੇ ਭਿਆਨਕ ਨਤੀਜਿਆਂ ਨਾਲ ਜੋੜ ਕੇ ਪੇਸ਼ ਕਰਾਂਗੇ। ਮੇਰਾ ਮਕਸਦ ਤੁਹਾਡੀਆਂ ਅੱਖਾਂ ਖੋਲ੍ਹਣਾ ਆ। ਹੋ ਸਕਦਾ ਤੁਸੀਂ ਹੀ ਕਿਸੇ ਦਾ ਹੱਕ ਮਾਰਨ ਵਾਲੀ ਕੈਟਾਗਰੀ ਦੇ ਹੋਵੋ, ਤੇ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਉਸ ਕੈਟਾਗਰੀ ਦੇ ਹੋਵੋ ਜਿਨ੍ਹਾਂ ਦੇ ਹੱਕ ਲੋਕਾਂ ਨੇ ਮਾਰ ਲਏ ਤੇ ਉਹ ਬੇਬਸ ਲਾਚਾਰ ਮਾਰੇ ਮਾਰੇ ਫਿਰਦੇ ਆ, ਉਹਨਾਂ ਦਾ ਹੱਕ ਕੋਰਟਾਂ 'ਚ ਰੁਲ ਗਿਆ। ਮੇਰੀ ਇਸ ਵੀਡੀਓ ਨੂੰ ਗੌਰ ਨਾਲ ਦੇਖਿਓ, ਗੌਰ ਨਾਲ ਸੁਣਿਓ, ਤਾਂ ਜੋ ਤੁਹਾਡੇ ਲੂੰ ਕੰਡੇ ਨਾ ਖੜੇ ਹੋ ਗਏ ਤਾਂ ਮੈਨੂੰ ਕਹਿਓ। ਮੇਰੀ ਇੱਛਾ ਆ ਮੇਰੀ ਇਸ ਵੀਡੀਓ ਨਾਲ ਲੋਕਾਂ ਨੂੰ ਇਹ ਸਮਝ ਆ ਜਾਏ ਕਿ Paraya Haq ਸਿਰਫ ਪੈਸਾ ਮਾਰਨਾ ਨਹੀਂ ਹੈ, ਸਗੋਂ ਕਿਸੇ ਦਾ ਮਾਨਸਿਕ ਸ਼ੋਸ਼ਣ ਕਰਨਾ ਵੀ ਹੈ। ਤੇ ਇਹਦੇ ਨਤੀਜੇ ਵਜੋਂ ਕਿਹੜੇ ਗ੍ਰਹਿ ਤੁਹਾਡੀ ਜਨਮ ਪੱਤਰੀ ਦੇ ਤਬਾਹੀ ਮਚਾਉਣਗੇ, ਤੁਹਾਨੂੰ ਤੁਹਾਡੇ ਕਿਹੜੇ ਕਰਮ ਫਿਰ ਕਿਹੜੀਆਂ ਸਜ਼ਾਵਾਂ ਦੇਣਗੇ। ਸੋ ਲੈ ਕੇ ਹਾਜ਼ਰ ਹਾਂ। ਕੀ ਤੁਸੀਂ ਸੋਚਦੇ ਹੋ ਕਿ ਕਿਸੇ ਦੀ ਜ਼ਮੀਨ ਹੜੱਪਣਾ ਜਾਂ ਕਿਸੇ ਦਾ ਪੈਸਾ ਮਾਰਨਾ ਹੀ Paraya Haq ਹੈ, ਖਾ ਲਿਆ? ਨਹੀਂ ਨਹੀਂ, ਲਿਸਟ ਬਹੁਤ ਲੰਬੀ ਚੌੜੀ ਹੈ। ਮੈਂ ਕੈਟੇਗਰਾਈਜ਼ ਕਰਾਂਗੀ ਕਿ Paraya Haq ਕੈਟਾਗਰੀ 'ਚ ਕੀ ਕੀ ਚੀਜ਼ਾਂ ਆਉਂਦੀਆਂ। ਭੁੱਲ ਕੇ ਵੀ ਇਹ ਚੀਜ਼ਾਂ ਨਾ ਕਿਸੇ ਦੀਆਂ ਮਾਰ ਲਿਓ। ਤੁਸੀਂ ਸਿਰਫ ਦੋ ਤਿੰਨ ਚੀਜ਼ਾਂ ਸੋਚਦੇ ਆ, ਜ਼ਮੀਨ ਹੜੱਪ ਲਈ, ਕਿਸੇ ਦਾ ਪੈਸਾ ਮਾਰ ਲਿਆ। ਨਹੀਂ ਜੀ, ਜੇ ਤੁਸੀਂ ਲਾਲਚ 'ਚ ਆ ਕੇ ਕਿਸੇ ਬਜ਼ੁਰਗ ਤੋਂ ਉਹਦਾ ਪੁੱਤ ਖੋਹ ਰਹੇ ਹੋ ਜਾਂ ਜਾਦੂ ਟੂਣਿਆਂ ਨਾਲ ਕਿਸੇ ਦੇ ਘਰ ਦਾ ਸੁੱਖ ਮਾਰ ਰਹੇ ਹੋ, ਤਾਂ ਤੁਸੀਂ ਆਪਣੀ ਬਰਬਾਦੀ ਦੇ ਵਾਰੰਟਾਂ 'ਤੇ ਖੁਦ ਦਸਤਖਤ ਕਰਦੇ ਆ।
ਅੱਜ ਮੈਂ ਕਰਮਾਂ ਦੀ ਉਹ ਖੱਲ ਉਤਾਰ ਦੇਣੀ ਆ, ਉਧੇੜ ਕੇ ਰੱਖ ਦੇਣੀ ਆ, ਜੋ ਸ਼ਾਇਦ ਤੁਹਾਨੂੰ ਪਹਿਲਾਂ ਕਿਸੇ ਨੇ ਦਿਖਾਈ ਹੀ ਨਹੀਂ। ਅੰਦਰੋਂ ਪਰਤਾਂ ਖੋਲਾਂਗੀ, ਦਿਖਾਵਾਂਗੀ। ਸੁਣੋ ਫਿਰ ਵੈਦਿਕ ਜੋਤਿਸ਼ ਦਾ ਉਹ ਸੱਚ ਜੋ ਤੁਹਾਡੀ ਰੂਹ ਕੰਬਾ ਦੇਗਾ। ਪਰਾਏ ਹੱਕ ਦੀ ਵੈਦਿਕ ਪਰਿਭਾਸ਼ਾ ਹੈ ਕੀ ਹੈ? ਪਹਿਲਾਂ ਦੇਖੀਏ ਕਿ ਤੁਹਾਨੂੰ ਲੱਗਦਾ ਕਿ Paraya Haq ਸਿਰਫ ਪੈਸਾ ਮਾਰਨਾ ਜਾਂ ਜ਼ਮੀਨ ਜਾਇਦਾਦ ਖੋਹ ਲੈਣੀ ਕਿਸੇ ਦੀ। ਨਹੀਂ, ਬੜੀ ਲਿਸਟ ਲੰਬੀ ਹੈ, ਮੈਂ ਗਿਣਾਉਣ ਲੱਗੀ ਹਾਂ, ਧਿਆਨ ਨਾਲ ਮੇਰੇ ਵੀਡੀਓ ਅੰਤ ਤੱਕ ਦੇਖਿਓ। ਵੈਦਿਕ ਸ਼ਾਸਤਰਾਂ ਦੇ ਵਿੱਚ ਇਸ ਨੂੰ ਅਨਿਆਏ ਅਰਜਿਤ ਕਿਹਾ ਜਾਂਦਾ ਹੈ, ਭਾਵ ਅਨਿਆਂ ਕਰਕੇ, ਬੇਇਨਸਾਫੀ ਕਰਕੇ, Paraya Haq ਮਾਰ ਕੇ ਜੋ ਧਨ ਕਮਾਇਆ, ਧਨ ਜਾਂ ਵਸਤੂਆਂ, ਕੋਈ ਵੀ ਇੱਦਾਂ ਦੀ ਵਸਤੂ, ਚੀਜ਼, ਕੋਈ ਵੀ ਇੱਦਾਂ ਦਾ ਰਿਸ਼ਤਾ ਜਾਂ ਕੋਈ ਵੀ ਇੱਦਾਂ ਦਾ ਸੁੱਖ ਜੋ ਤੁਹਾਡੀ ਮਿਹਨਤ ਜਾਂ ਕਿਸਮਤ ਦਾ ਹਿੱਸਾ ਨਹੀਂ ਸੀ, ਨਹੀਂ ਹੈ, ਪਰ ਤੁਸੀਂ ਉਸ ਨੂੰ ਧੋਖੇ, ਲਾਲਚ ਜਾਂ ਜ਼ੋਰ ਜ਼ਬਰਦਸਤੀ ਨਾਲ ਹਾਸਲ ਕੀਤਾ, ਉਸ ਨੂੰ ਅਸੀਂ Paraya Haq ਮੰਨਦੇ ਹਾਂ। ਜੋਤਿਸ਼ ਦੇ ਵਿੱਚ ਇਹ ਰਾਹੂ ਦਾ ਨੈਗੇਟਿਵ ਰੂਪ ਹੈ। ਰਾਹੂ ਕੀ ਹੈ? ਛਲ, ਕਪਟ, ਧੋਖਾ। ਲਿਸਟ ਭੌਤਿਕ ਵਸਤੂਆਂ ਦੀ, ਸੰਸਾਰਕ ਵਸਤੂਆਂ ਦੀ ਪੇਸ਼ ਕਰਨ ਜਾ ਰਹੀ ਹਾਂ ਤੇ ਕਿਹੜੇ ਗ੍ਰਹਿਾਂ ਦੀ ਮਾਰ ਪਏਗੀ ਤੁਹਾਨੂੰ, ਜਿਹੜੇ ਇਹ ਸੋਚ ਕੇ ਇਹ ਗੁਨਾਹ ਕਰੀ ਜਾ ਰਹੇ ਆ ਕਿ ਉਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ, ਉਹਨਾਂ ਦਾ ਤਾਂ ਕੋਈ ਵਾਲ ਵੀ ਵਿੰਗਾ ਕਰਨ ਵਾਲਾ ਨਹੀਂ ਜੰਮਿਆ। ਧਿਆਨ ਨਾਲ ਸੁਣੋ, ਇਸ ਕੈਟਾਗਰੀ 'ਚ ਆਉਂਦਾ ਕੀ ਕੀ ਹੈ ਤੇ ਤੁਹਾਡਾ ਕੀ ਨੁਕਸਾਨ ਹੋਣ ਵਾਲਾ ਆ। ਨੰਬਰ 1 ਤੇ ਜ਼ਮੀਨ ਜਾਇਦਾਦ, ਪਲਾਟ ਖੋਹੰਦੇ ਆ ਜਿਹੜਾ ਕਿਸੇ ਦਾ, ਕਬਜ਼ੇ ਕਰਦੇ ਆ, ਲੈਂਡ ਮਾਫੀਆ। ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਹੜੱਪਿਆ ਪਲਾਟ, ਹੜੱਪਿਆ ਮਕਾਨ। ਜੇਕਰ ਤੁਸੀਂ ਇਹ ਕਰ ਦਿੱਤਾ ਨਾ, ਤਾਂ ਫਿਰ ਤੁਹਾਡਾ ਮੰਗਲ ਪੂਰੀ ਤਰ੍ਹਾਂ ਅਸ਼ੁਭ ਹੋ ਚੁੱਕਾ ਹੋਏਗਾ। ਨਹੀਂ ਕੀਤਾ, ਜੇ ਕਰੋਗੇ ਤਾਂ ਹੋ ਜਾਏਗਾ। ਮੰਗਲ ਦਾ ਖੂਨੀ ਸਰਾਪ ਲੱਗਦਾ ਆ। ਮੰਗਲ ਦਾ ਖੂਨੀ ਸਰਾਪ ਹੈ ਕੀ ਆ? ਤੁਹਾਡੇ ਆਪਣੇ ਘਰ 'ਚ ਖੂਨ ਖਰਾਬਾ, ਭਿਆਨਕ ਐਕਸੀਡੈਂਟਸ ਹੋਣੇ ਸ਼ੁਰੂ ਹੋ ਜਾਣਗੇ ਤੇ ਅਜਿਹੀਆਂ ਲਾਇਲਾਜ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਉਹ ਬਾਡੀ 'ਚ ਹੀ ਪੈਦਾ ਹੋਣੀਆਂ, ਅਚਨਚੇਤ ਹੋ ਜਾਣੀਆਂ, ਜੇ ਅੱਜ ਨਹੀਂ ਹੈ ਤਾਂ ਕੱਲ੍ਹ ਹੋ ਜਾਣਗੀਆਂ, ਜਿਨ੍ਹਾਂ ਦਾ ਇਲਾਜ ਦੁਨੀਆ ਦੇ ਫਿਰ ਕਿਸੇ ਵੀ ਹਸਪਤਾਲ 'ਚ ਨਹੀਂ ਹੋਣਾ, ਕਿਉਂਕਿ ਇਹ ਤਾਂ ਕਰਮਾਂ ਦੀ ਲੜਾਈ ਹੈ ਜੋ ਲੜਨੀ ਪੈਣੀ ਹੈ। ਦੂਜੀ ਕੈਟਾਗਰੀ ਕੀ ਆ ਪਰਾਏ ਹੱਕ ਮਾਰਨ ਵਾਲਿਆਂ ਦੀ? ਜਿਹੜੇ ਲੋਕ ਜਾਦੂ ਟੂਣਿਆਂ ਨਾਲ ਰਿਸ਼ਤੇ ਤੋੜਦੇ ਆ ਕਿਸੇ ਦੇ ਬਣੇ ਬਣਾਏ, ਕਿਉਂਕਿ ਆਪਣਾ ਸਵਾਰਥ ਵਿੱਚ, ਜਾਂ ਫਿਰ ਕਿਸੇ ਦੀ ਔਲਾਦ ਨੂੰ ਆਪਣੇ ਵੱਸ 'ਚ ਕਰ ਲੈਂਦੇ ਆ ਤਾਂ ਕਿ ਉਸ ਅਮੀਰ ਔਲਾਦ ਨੂੰ ਵੱਸ 'ਚ ਕਰਕੇ ਵਰਤਿਆ ਜਾ ਸਕੇ, ਖਾਧਾ ਪੀਤਾ ਜਾ ਸਕੇ। ਉਹਨਾਂ ਲੋਕਾਂ ਦਾ ਜੋ ਇੱਦਾਂ ਦਾ ਹੱਕ ਮਾਰਦੇ ਆ, ਚੰਦਰਮਾ ਤੇ ਬੁੱਧ ਇੰਨਾ ਭ੍ਰਿਸ਼ਟ ਹੋ ਜਾਂਦਾ ਆ ਕਿ ਉਹਨਾਂ ਦੀ ਆਪਣੀ ਹੀ ਔਲਾਦ ਫਿਰ ਅੱਗੇ ਚੱਲ ਕੇ ਪਾਗਲਪਨ ਜਾਂ ਗੰਭੀਰ ਮਾਨਸਿਕ ਰੋਗਾਂ ਦੀ ਭੇਟ ਚੜ੍ਹ ਜਾਂਦੀ ਔਲਾਦ।
ਔਰ ਹੁਣ ਨਹੀਂ, ਅਗਲੀ ਪੀੜ੍ਹੀ, ਅਗਲੀ ਨਹੀਂ, ਉਸ ਤੋਂ ਅਗਲੀ ਪੀੜ੍ਹੀ। ਸੋ ਇਹ ਰਾਹੂ ਅਤੇ ਚੰਦਰਮਾ ਦਾ ਮਹਾਪਾਪ ਹੈ ਜੋ ਲੱਗ ਕੇ ਰਹਿੰਦਾ ਹੈ ਜਦੋਂ ਤੁਸੀਂ ਜਾਦੂ ਟੂਣਿਆਂ ਨਾਲ ਵਸ਼ੀਕਰਨ ਕਰਦੇ ਹੋ, ਲੋਕਾਂ ਦੀ ਔਲਾਦ ਨੂੰ ਮਿਸਗਾਈਡ ਕਰਦੇ ਹੋ ਆਪਣੇ ਲਈ ਵਰਤਣ ਲਈ। ਕਿਉਂ? ਕਿਉਂਕਿ ਉਹ ਔਲਾਦ ਅਮੀਰ ਦੀ ਹੈ। ਤੀਜੀ ਕੈਟਾਗਰੀ ਆ ਗਈ ਪੈਸੇ ਦੀ, ਧਨ ਦੌਲਤ ਦੀ। ਜਦੋਂ ਕਿਸੇ ਦੀ ਮਿਹਨਤ ਦੀ ਮਜ਼ਦੂਰੀ ਮਾਰੀ ਤੁਸੀਂ, ਖਾਸ ਕਰਕੇ ਕਾਰਖਾਨੇਦਾਰ ਸੁਣ ਲੈਣ, ਜਾਂ ਬੇਈਮਾਨੀ ਨਾਲ ਲਿਆ ਉਧਾਰ ਕਿਸੇ ਕੋਲੋਂ ਪੈਸਾ ਵੀ ਮੈਂ ਇੰਨੇ ਦਿਨਾਂ 'ਚ ਮੋੜ ਦੇਣਾ, ਮੈਨੂੰ ਬਹੁਤ ਐਮਰਜੈਂਸੀ ਆ, ਉਸਨੇ ਭਰੋਸਾ ਕੀਤਾ, ਤੁਹਾਨੂੰ ਪੈਸੇ ਦੇ ਦਿੱਤੇ, ਤੁਸੀਂ ਉਧਾਰ ਮੋੜ ਨਹੀਂ ਰਹੇ, ਕਿੰਨਿਆਂ ਦੇ ਪੈਸੇ ਮਾਰ ਲਏ ਤੁਸੀਂ। ਇਹ ਚੱਲ ਕੇ ਤੁਰੇ ਹੋਏ ਹੋ ਲਾਈਫ 'ਚ ਕਿ ਵਿਗਾੜ ਲਓ, ਮੇਰਾ ਕੀ ਵਿਗਾੜਨਾ, ਮੈਂ ਕਈਆਂ ਦੇ ਪੈਸੇ ਮਾਰੇ, ਤੂੰ ਕੌਣ ਹੁੰਦਾ? ਨਹੀਂ ਜੀ ਨਹੀਂ, ਬੁਰੀ ਗਰੀਬ ਦੀ ਹਾ ਲੋਹਾ ਭਸਮ ਹੋ ਜਾ, ਬੜੀ ਸ਼ਕਤੀ ਹੈ। ਇਹ ਸਿੱਧਾ ਤੁਹਾਡੇ ਸ਼ਨੀ ਨੂੰ ਖਰਾਬ ਕਰੇਗਾ। Shani Dev ਦੀ ਬੇਆਵਾਜ਼ ਲਾਠੀ, ਯਾਦ ਰੱਖੋ, ਸ਼ਨੀ ਦੀ ਲਾਠੀ ਬੇਆਵਾਜ਼ ਆ, ਪਰ ਜਦੋਂ ਇਹ ਪਰਾਏ ਹੱਕ ਦਾ ਹਿਸਾਬ ਲੈਣ ਲਈ ਤੁਹਾਡੇ ਮੌਰਾਂ ਤੇ ਪੈਣੀ ਹੈ ਨਾ ਜਾਂ ਸਿਰ ਤੇ ਪੈਣੀ ਆ, ਤਾਂ ਤੁਹਾਡੀਆਂ ਹੱਡੀਆਂ ਤੱਕ ਜਵਾਬ ਦੇ ਜਾਣਗੀਆਂ ਤੇ ਇਸ ਦਾ ਸੇਕ ਤੁਹਾਡੀ ਸੱਤਵੀਂ ਪੀੜ੍ਹੀ ਤੱਕ ਜਾਣਾ ਆ। ਨਾ ਆਉਣ ਵਾਲਿਆਂ ਲਈ ਖਾਈ ਖੋਦੋ, ਨਾ ਆਪਣੇ ਲਈ ਖੱਡੇ ਖੋਦੋ, ਨਾ ਆਪਣੇ ਪੈਰੀਂ ਆਪ ਕੁਹਾੜੀ ਮਾਰੋ। ਕਰਮਾ, ਅਜ਼ਰਾਈਲ ਫਰਿਸ਼ਤਾ, ਜ਼ਬਰਾਈਲ ਫਰਿਸ਼ਤਾ, ਹਿਸਾਬ ਚੱਲ ਰਿਹਾ, ਉਹ ਕਰਨ ਨਾਲ ਨਹੀਂ ਚੱਲ ਰਿਹਾ। ਤੁਸੀਂ ਜੋ ਮਾੜਾ ਸੋਚਿਆ ਉਹ ਵੀ ਕਾਊਂਟ ਹੋ ਗਿਆ ਤੁਹਾਡੇ ਮਾੜੇ ਕਰਮਾਂ 'ਚ। ਅੱਗੇ ਆ ਗਿਆ ਵਿਰਾਸਤ। ਬਹੁਤ ਚੱਲ ਰਿਹਾ ਅੱਜ ਕੱਲ੍ਹ ਇਹ ਧੰਦਾ, ਕਲਯੁੱਗ ਸਿਖਰ ਤੇ ਹੈ। ਧੋਖੇ ਨਾਲ ਕਰਵਾਈ ਕਿਸੇ ਦੀ ਵਸੀਅਤ ਤੁਹਾਡੇ ਬੁੱਧ ਤੇ ਤੁਹਾਡੇ ਗੁਰੂ ਨੂੰ ਕਰ ਦੇਗੀ ਨਸ਼ਟ, ਤੁਹਾਡੀ ਆਪਣੀ ਔਲਾਦ ਨਿਕੰਮੀ ਨਿਕਲਣੀ ਹੈ ਤੇ ਤੁਹਾਡਾ ਵੰਸ਼ ਅੱਗੇ ਨਹੀਂ ਵਧਣਾ। ਹੁਣ ਤੁਹਾਡੇ ਵਿਹੜੇ 'ਚ 4 ਬੱਚੇ, 2 ਬੱਚੇ ਖੇਡ ਰਹੇ ਆ ਨਾ, ਅਗਲੀ ਗੱਲ ਕਰਨੀ ਹੈ ਤੁਸੀਂ ਫਿਰ। ਬੀਜ ਬੀਜਿਆ, ਵੱਢਣਾ ਪੈਣਾ ਫਸਲ ਤਾਂ। ਹੋਰ ਕੈਟਾਗਰੀ ਕੀ ਹੈ? ਜਾਦੂ ਟੂਣਾ ਜਾਂ ਮਾਨਸਿਕ ਕਬਜ਼ਾ ਕਰਦੇ ਹੋ, ਬਲੈਕ ਮੈਜਿਕ ਕਰਦੇ ਹੋ ਜਾਂ ਕੰਟਰੋਲ ਕਰਦੇ ਹੋ। ਜੇਕਰ ਕੋਈ ਲਾਲਚ ਵਸ ਕਿਸੇ ਦੀ ਪਤਨੀ ਜਾਂ ਔਲਾਦ ਨੂੰ ਜਾਦੂ ਟੂਣਿਆਂ ਨਾਲ ਵਸ਼ੀਕਰਨ ਦੇ ਰਾਹੀਂ ਆਪਣੇ ਕਾਬੂ 'ਚ ਕਰਦਾ ਆ, ਤਾਂ ਵੈਦਿਕ ਜੋਤਿਸ਼ ਅਨੁਸਾਰ ਇਹ ਮਹਾਪਾਪ ਦੀ ਸ਼੍ਰੇਣੀ 'ਚ ਆਉਂਦਾ ਆ। ਤੁਸੀਂ ਦੇਖਿਆ ਕਦੀ ਮੈਂ ਕੋਈ ਵੀਡੀਓ ਇਦਾਂ ਦੀ ਨਹੀਂ ਬਣਾਉਂਦੀ? ਬੇਸ਼ੱਕ ਮੇਰਾ ਜੋਤਿਸ਼ ਨਿਸ਼ ਚੈਨਲ ਆ, ਪਰ ਮੈਂ ਗਿਆਨ ਦੀਆਂ ਗੱਲਾਂ ਕਰਦੀ ਹਾਂ। ਕਿਉਂ? ਕਿਉਂਕਿ ਮੈਂ ਆਪਣੇ ਕਰਮ ਖਰਾਬ ਨਹੀਂ ਕਰਨਾ ਚਾਹੁੰਦੀ। ਇਮਾਨਦਾਰੀ ਤੁਹਾਡੇ ਨਾਲ ਚੱਲਣੀ ਆ ਆਖਰੀ ਸਾਹ ਤੱਕ। ਜੋਤਿਸ਼ ਨਜ਼ਰੀਏ ਤੋਂ ਗੱਲ ਕਰਾਂ ਤਾਂ ਅਜਿਹਾ ਜਿਹੜਾ ਵੀ ਕਰਦਾ ਆ, ਉਸ ਅਜਿਹਾ ਕਰਨ ਵਾਲੇ ਦਾ ਚੰਦਰਮਾ ਤੇ ਬੁੱਧ ਪੂਰੀ ਤਰ੍ਹਾਂ ਭ੍ਰਿਸ਼ਟ ਹੋ ਜਾਂਦੇ ਆ। ਇਹਦਾ ਨਤੀਜਾ ਇਹ ਹੁੰਦਾ ਕਿ ਅਜਿਹੇ ਵਿਅਕਤੀ ਦੀ ਆਪਣੀ ਹੀ ਔਲਾਦ ਅੱਗੇ ਚੱਲ ਕੇ ਫਿਰ ਮੈਂ ਕੀ ਕਵਾਂ, ਡਿਪਰੈਸ਼ਨ, ਦਿਮਾਗੀ ਬਿਮਾਰੀਆਂ ਦਾ ਜਾਂ ਗੰਭੀਰ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦੀ ਹੈ। ਇਹ ਪਰਾਏ ਹੱਕ ਦੇ ਮਾਨਸਿਕ ਰੂਪ ਦਾ ਸਭ ਤੋਂ ਭੈੜਾ ਰੂਪ ਹੈ।
ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਮੈਨੂੰ ਬਹੁਤ ਫੋਨ ਆਉਂਦੇ ਆ ਬਜ਼ੁਰਗਾਂ ਦੇ, ਉਹ ਰੋਂਦੇ ਆ ਕੁਝ ਲਾਲਚੀ ਰਿਸ਼ਤਿਆਂ ਤੋਂ ਜਿਹੜੇ ਪਰਿਵਾਰ 'ਚ ਹੀ ਨੇ, ਜਾਂ ਫਿਰ ਨੋਹਾਂ ਦਾ ਵਤੀਰਾ ਗਰੀਡੀ ਰਿਲੇਸ਼ਨਸ਼ਿਪਸ ਵਾਲਾ ਆ। ਅੱਜ ਕੱਲ੍ਹ ਲੋਕ ਸਿਰਫ ਜਾਇਦਾਦ ਦੇਖ ਕੇ ਰਿਸ਼ਤਾ ਕਰਦੇ ਆ ਕਿ ਲੋਕ ਮਾਲਦਾਰ ਅਸਾਮੀ ਆ, ਬਸ ਚਲੋ ਕਰ ਦਿਓ, ਪਰ ਉੱਥੇ ਜਾ ਕੇ ਨੋਹਾਂ ਰਿਸ਼ਤਿਆਂ ਦਾ ਸਤਿਕਾਰ ਨਹੀਂ ਕਰਦੀਆਂ, ਬਜ਼ੁਰਗਾਂ ਨੂੰ ਦੁੱਖ ਦਿੰਦੀਆਂ ਤੇ ਪੁੱਤ ਨੂੰ ਮਾਪਿਆਂ ਤੋਂ ਅਲੱਗ ਕਰ ਲੈਂਦੀਆਂ। Garud Purana ਦਾ ਹਵਾਲਾ ਦੇਣ ਲੱਗੀ ਹਾਂ, ਬਹੁਤ ਪੁਰਾਤਨ ਵੈਦਿਕ ਗ੍ਰੰਥ ਆ ਇਹ। ਪਰਾਏ ਹੱਕ ਦੀ ਸਭ ਤੋਂ ਸਟਲ ਕੈਟਾਗਰੀ ਆ, ਸੂਖਮ ਕੈਟਾਗਰੀ ਆ। ਕਿਸੇ ਮਾਂ-ਬਾਪ ਤੋਂ ਜਿਨ੍ਹਾਂ ਨੇ ਪਹਿਲਾਂ ਜਨਮ ਦਿੱਤਾ, ਫਿਰ ਪਾਲਿਆ, ਫਿਰ ਪੜ੍ਹਾਇਆ ਲਿਖਾਇਆ, ਨੌਕਰੀ ਦੇ ਕਾਬਲ ਬਣਾਇਆ, ਉਹਨਾਂ ਦਾ ਪੁੱਤ ਖੋਹ ਲੈਣਾ ਭਾਵਨਾਤਮਕ ਚੋਰੀ ਮੰਨੀ ਗਈ ਹੈ। ਭਾਵਨਾਤਮਕ ਚੋਰੀ। Garud Purana ਕਹਿੰਦਾ ਜੋ ਇਸਤਰੀ ਜਾਂ ਪੁਰਸ਼ ਬਜ਼ੁਰਗਾਂ ਨੂੰ ਉਹਨਾਂ ਦੇ ਬਣਦੇ ਸਤਿਕਾਰ ਅਤੇ ਹੱਕ ਤੋਂ ਵਾਂਝਾ ਕਰਦੇ ਆ, ਉਹਨਾਂ ਦੇ ਪੁੱਤ ਤੋਂ ਉਹਨਾਂ ਨੂੰ ਦੂਰ ਕਰਦੀਆਂ ਨੇ, ਉਹਨਾਂ ਨੂੰ ਅਗਲੇ ਜਨਮ 'ਚ ਦਰਿੱਦਰਤਾ ਤੇ ਲਾਚਾਰੀ ਦਾ ਸਰਾਪ ਮਿਲਣਾ। ਉਹਨਾਂ ਦੇ ਘਰ ਪੈਦਾ ਹੋਏ ਬੱਚਿਆਂ 'ਚੋਂ ਜਦੋਂ ਕੋਈ ਨੂੰਹ ਬਣ ਕੇ ਅੱਗੇ ਆਈ ਤਾਂ ਉਹ ਵੀ ਫਿਰ ਤੁਹਾਡੇ ਨਾਲ ਇਦਾਂ ਹੀ ਕਰੇਗੀ। ਸੋ ਮੈਂਟਲੀ ਪ੍ਰਪੇਅਰ ਰਹੋ, ਵਕਤ ਦਾ ਪਹੀਆ ਚੱਲਣਾ ਆ, ਇੱਦਾਂ ਇੱਦਾਂ ਘੁੰਮਦਾ। ਜੇਕਰ ਫਿਰ ਨੋਹਾਂ ਜਾਇਦਾਦ ਦੀ ਮਾਲਕੀ ਤਾਂ ਚਾਹੁੰਦੀਆਂ ਆ ਪਰ ਰਿਸ਼ਤਿਆਂ ਦੀ ਕਦਰ ਨਹੀਂ ਕਰਦੀਆਂ, ਤਾਂ ਉਹ ਵੀ ਪਰਾਏ ਹੱਕ ਦਾ ਹੀ ਸੇਵਨ ਕਰ ਰਹੀਆਂ। ਇਹ ਪਚਣਾ ਨਹੀਂ ਆ। ਇਹਦੇ ਲਈ ਕੋਈ ਡਾਈਜੀਨ ਨਹੀਂ ਬਣੀ, ਇਹਦੇ ਲਈ ਕੋਈ ਪਿਪਰਾਮੈਂਟ ਨਹੀਂ ਬਣਿਆ, ਇਹਦੇ ਲਈ ਕੋਈ ਇਨੋ ਨਹੀਂ ਬਣੀ। ਫਰੂਟ ਸਾਲਟ ਪਾਊਚ ਖੋਲ੍ਹਦੇ ਪੀ ਲੈਂਦੇ ਨਾ ਕਿ ਮੈਂ ਰੋਟੀ ਖਾਧੀ, ਹੈਵੀਨੈਸ ਆ ਤਾਂ ਚਲੋ ਪਚ ਜਾਏ। ਕੋਈ ਦਵਾਈ ਕੰਮ ਨਹੀਂ ਕਰਨੀ। ਵੈਦਿਕ ਮਾਨਤਾ ਆ ਕਿ ਬਜ਼ੁਰਗਾਂ ਦੇ ਹੰਝੂਆਂ ਨਾਲ ਭਿੱਜਿਆ ਹੋਇਆ ਪੈਸਾ ਜੋ ਉਹਨਾਂ ਦੇ ਔਲਾਦ ਰਾਹੀਂ ਤੁਸੀਂ ਖਾਣਾ ਹੈ, ਕਦੇ ਫਲਦਾ ਨਹੀਂ। ਕਰਮਾਂ ਦਾ ਕੁੱਲ ਨਿਚੋੜ ਕੀ ਹੈ? ਦੀ ਲਾਸਟ ਵਾਰਨਿੰਗ ਸੁਣ ਲਓ, Paraya Haq ਕਿਸੇ ਦਾ ਮਕਾਨ ਜਾਂ ਪੈਸਾ ਮਾਰਨਾ ਨਹੀਂ ਹੁੰਦਾ। ਜੇ ਤੁਸੀਂ ਕਿਸੇ ਦੇ ਭਾਵਨਾਵਾਂ, ਕਿਸੇ ਦੇ ਇਮੋਸ਼ਨਸ ਵੀ ਮਾਰ ਰਹੇ ਹੋ, ਉਹਨੂੰ ਖੂਨ ਦੇ ਅੱਥਰੂ ਰਵਾ ਰਹੇ ਹੋ, ਤਾਂ ਤੁਹਾਡੀ ਕਿਸਮਤ ਦੀ ਖੱਲ ਲਾਹੁਣ ਲਈ Shani Dev ਤਿਆਰ ਨੇ। ਜਦੋਂ ਇਸ ਸਾਲ ਬਦਲਨੇ ਆ, ਵਕਤ ਬਦਲਣਾ ਤੇ ਤੁਹਾਡੇ ਪਾਪਾਂ ਦਾ ਘੜਾ ਭਰ ਚੁੱਕਾ ਹੋਣਾ ਆ, ਸਜ਼ਾ ਤਾਂ ਮਿਲਣੀ ਹੈ, ਉਹ ਘੜੇ ਨੇ ਫੁੱਟਣਾ ਹੈ, ਟੁੱਟਣਾ ਹੈ ਤੇ ਉਹ ਸਜ਼ਾ ਬਹੁਤ ਭਿਆਨਕ ਹੋਏਗੀ। ਸੋ ਸਮਾਂ ਸਮਾਂ ਹੈ ਸੰਭਲ ਜਾਣ ਦਾ, ਨਹੀਂ ਤਾਂ ਕੁਦਰਤ ਜਦੋਂ ਹਿਸਾਬ ਲੈਂਦੀ ਹੈ ਤਾਂ ਕੋਈ ਵੀ ਉਪਾਅ ਕੰਮ ਨਹੀਂ ਕਰਦੇ। ਕਿਉਂਕਿ ਉਹ ਵੀਡੀਓ ਸੀ ਜਿੱਥੇ ਪਰਾਏ ਹੱਕ ਤੇ ਤੁਹਾਡੇ ਜੋ ਜਨਮ ਪੱਤਰੀ ਦੇ ਗ੍ਰਹਿ ਖਰਾਬ ਹੋ ਕੇ ਤੁਹਾਡੀ ਲਾਈਫ ਨੂੰ ਬਦ ਤੋਂ ਬਦਤਰ ਬਣਾ ਦੇਣਗੇ। ਜੇ ਵਰਤਮਾਨ 'ਚ ਤੁਸੀਂ ਅਜਿਹਾ ਕਰਦੇ ਹੋ, ਸੁਚੇਤ ਹੋ ਜਾਓ। ਵੀਡੀਓ ਗਿਆਨਵਰਧਕ ਲੱਗੀ ਹੈ ਤਾਂ ਲਾਈਕ ਕਰ ਦਿਓ, ਇੱਕ ਦਰਸ਼ਕ 10 ਵਾਰੀ ਸ਼ੇਅਰ ਕਰ ਦੇ, ਕਿਉਂਕਿ ਹਰ ਪਰਿਵਾਰ ਦੀ ਇਹ ਕਹਾਣੀ ਹੈ। ਮੈਂ ਇੰਨੀ ਪਰੇਸ਼ਾਨ ਹੋ ਚੁੱਕੀ ਹਾਂ ਫੋਨ ਕਾਲਸ ਤੋਂ, ਇੰਨੇ ਦੁਖੀ ਲੋਕ ਨੇ ਕਿ ਮੇਰੇ ਕੋਲ ਬਹੁਤ ਕੇਸ ਪੈਂਡਿੰਗ ਆ ਫ੍ਰੀ ਆਫ ਕਾਸਟ। ਉਹਨਾਂ ਦਾ ਦਰਦ ਮੈਂ ਕਿੱਦਾਂ ਉਹਨਾਂ ਨੂੰ ਨਿਜਾਤ ਦਵਾਵਾਂ? ਕਿਉਂ? ਕਿਉਂਕਿ ਮੈਂ ਜਾਦੂ ਟੂਣੇ ਨਹੀਂ ਦੱਸਦੀ, ਇਹ ਇਮੋਸ਼ਨਸ ਨੇ। ਮੈਂ ਉਹਨਾਂ ਨੂੰ ਇਹ ਕਹਿੰਦੀ ਕਿ ਪਰਮਾਤਮਾ ਦੇਖ ਰਿਹਾ, ਵੇਟ ਐਂਡ ਵਾਚ, ਇਹ ਕਰਮਿਕ ਲੇਖਾ ਜੋਖਾ ਹੈ, ਇਹ ਫਿਰ ਸਰਕਲ ਜਦੋਂ ਚੱਲਣਾ ਆ ਤੇ ਆਪੇ ਉਹ ਪੀੜ੍ਹੀ ਭੁਗਤੇਗੀ ਜੋ ਦੁਖੀ ਤੁਹਾਨੂੰ ਕਰ ਰਿਹਾ।
ਸੋ ਸਟੇਟਸ ਲਗਾ ਲਓ WhatsApp ਤੇ, ਹੋਰ ਵੀ ਤਾਂ ਲਾਉਂਦੇ ਊਟ ਪਟਾਂਗ। ਇਹ ਬਹੁਤ ਕੰਮ ਦੀ ਵੀਡੀਓ ਆ। ਹੋ ਸਕਦਾ ਤੁਹਾਡੇ ਸ਼ੋਸ਼ਣ ਹੋ ਰਿਹਾ ਹੋਵੇ, ਹੋ ਸਕਦਾ ਤੁਸੀਂ ਕਿਸੇ ਦਾ ਸ਼ੋਸ਼ਣ ਕਰ ਰਿਹਾ ਹੋਵੇ, ਚੱਕਰ ਉਹੀ ਚੱਲਣਾ ਆ। ਸੋ ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਕੇ ਨਾਲ ਹੀ ਹਾਈਪ ਤੇ ਆਪਸ਼ਨ ਦਵਾ ਦਿਓ। ਮਿਲਾਂਗੇ ਕੱਲ ਜੇ ਹੋਈ ਰੱਬ ਦੀ ਮਰਜ਼ੀ। Till then bye bye. ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਸੁਚੇਤ ਹੋ ਜਾਓ, ਸਾਡੇ ਗੁਰੂ ਸਾਹਿਬ ਫਰਮਾ ਗਏ ਆ ਕਿ ਨਹੀਂ, ਦਸਾਂ ਨਹੁੰਆਂ ਦੀ ਇਹ ਰੋਟੀ ਖਾ ਲਓ, ਉਸ ਕਮਾਈ 'ਚ ਬਰਕਤ ਹੈ। ਚਾਦਰ ਦੇਖ ਕੇ ਪੈਰ ਪਸਾਰੋ, ਵੱਡੇ ਮਹਿਲ ਦੇਖ ਕੇ ਦੂਜਿਆਂ ਦਾ ਹੱਕ ਮਾਰਨਾ ਤੇ ਜਾਦੂ ਟੂਣੇ ਕਰਕੇ ਕਿਸੇ ਦਾ ਕੁਝ ਚੀਜ਼ ਹੜੱਪ ਲੈਣੀ, ਚਾਹੇ ਉਹ ਜ਼ਮੀਨ ਹੈ, ਜਾਇਦਾਦ ਹੈ, ਪਲਾਟ ਹੈ, ਕਿਸੇ ਦੇ ਬੱਚੇ ਆ, ਹੈ ਨਾ, ਕਿਸੇ ਦੇ ਮਾਂ ਪਿਓ ਆ, ਕਿਸੇ ਦਾ ਪੈਸਾ ਆ, ਨਹੀਂ, ਉਧਾਰ ਲਿਆ ਪੈਸਾ ਜ਼ਰੂਰ ਮੋੜੋ। ਮਲਟੀਪਲ ਹੋ ਕੇ ਜਿੱਦਾਂ ਵਿਆਜ ਪੈਂਦਾ ਨਾ ਬੈਂਕ 'ਚ ਜੇ ਦਿੱਤੇ ਹੋਣ, ਇੱਦਾਂ ਹੀ ਇਹ ਵੀ ਵਿਆਜ ਆ, ਇਹ ਸੂਦ ਦਰ ਸੂਦ ਵਧੀ ਜਾਣਾ ਜਿੰਨੀ ਦੇਰ NOC ਲੈਣੀ ਹੈ ਤੁਸੀਂ। ਸੋ ਬੀ ਅਲਰਟ, ਬੀ ਅਵੇਅਰ, ਖੁਸ਼ ਰਹੋ, ਤੰਦਰੁਸਤ ਰਹੋ, ਚੰਗੇ ਵਿਚਾਰਾਂ ਦੇ ਧਾਰਨੀ ਬਣੋ। Dr 13 Kaur channel ਇਸ ਮੰਚ ਤੇ ਇਹੀ ਤੁਹਾਨੂੰ ਬੇਨਤੀ ਕਰਦਾ ਹੈ। Bye bye.